ਅੱਜ ਤੁਹਾਡੇ ਰੂਬਰੂ ਹੋਣ ਦਾ ਜਿਹੜਾ ਮੇਨ ਮਕਸਦ ਆ, ਉਹ ਇਹ ਆ, ਤੁਸੀਂ ਦੇਖਿਆ ਹੋਣਾ ਪਿੱਛੇ ਵੀ ਮੈਂ ਦਿੱਤਾ ਸੀਗਾ ਰਿਪਲਾਈ। ਉਸ ਤੋਂ ਬਾਅਦ ਇੱਕ ਚੰਡੀਗੜ੍ਹ ਦੇ ਵਿੱਚ ਵੀ ਕਾਨਫਰੰਸ ਹੋਈ ਆ। ਸਾਡੇ ਭਾਈ ਜੀ ਨੇ ਜਿਹੜੇ ਭਗਤ ਸਿੰਘ ਦੁਆਬੀ ਜੀ, ਉਹ ਜ਼ਿਆਦਾ ਹੀ ਵਿਚਾਰੇ ਸਤੇ ਹੋਏ ਆ ਮਸੀਹੀ ਸਮਾਜ ਤੋਂ। ਪਤਾ ਨਹੀਂ ਕਿਹੜੇ ਭਾਂਡੇ ਭੁੰਡੇ ਚੁੱਕ ਲਿਆਂਦੇ ਇਹਦੇ ਘਰੋਂ ਮਸੀਹੀ ਲੋਕਾਂ ਨੇ। ਸੋ ਉਹਨੇ ਕੀਤੀ ਹੈ ਉੱਥੇ ਇੱਕ ਕਾਨਫਰੰਸ ਜਾ ਕੇ ਚੰਡੀਗੜ੍ਹ ਦੇ ਵਿੱਚ ਸਾਡੇ ਵੀਰ ਰੌਕੀ ਨੂੰ ਲੈ ਕੇ ਔਰ ਇੱਕ ਸਾਡੇ ਹੋਰ ਵੀਰ ਜੀ ਨੇ। ਤੇ ਉਹ ਪਤਾ ਨਹੀਂ ਮਸੀਹੀ ਹੁੰਦੇ ਹੋਏ ਮਸੀਹੀ ਲੋਕਾਂ ਦੇ ਨਾਲ ਉਸ ਭਰਾ ਨੂੰ ਕਿਉਂ ਇੰਨੀ ਨਫ਼ਰਤ ਆ ਕਿ ਜਦੋਂ ਵੀ ਕੋਈ ਮਸੀਹੀਆਂ ਦੇ ਖਿਲਾਫ ਕੋਈ ਮਸਲਾ ਉੱਠਦਾ ਤੇ ਉਹ ਹਮੇਸ਼ਾ ਹੀ ਉਹਨੂੰ ਵੇਖਿਆ ਜਾਂਦਾ ਆ ਵਿਰੋਧੀ ਧੜਿਆਂ ਦੇ ਨਾਲ ਬੈਠੇ ਨੂੰ। ਸੋ ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਬੰਦੇ ਦੇ ਦਿਮਾਗ ਦੇ ਵਿੱਚ ਕੀ ਚੱਲਦਾ ਆ ਜਾਂ ਕਿਉਂ ਮਸੀਹ ਸਮਾਜ ਦੇ ਲਈ ਏਡੀ ਨਫ਼ਰਤ ਲੈ ਕੇ ਬੈਠਾ। ਕੋਈ ਗੈਰ ਬੰਦਾ ਹੋਵੇ ਤਾਂ ਚਲੋ ਕੋਈ ਗੱਲ ਨਹੀਂ, ਬੰਦਾ ਕਹਿੰਦਾ ਨੋ ਪ੍ਰੋਬਲਮ ਆ, ਗੈਰਾਂ ਨੇ ਤੇ ਚਲੋ ਸਾਡੇ ਨਾਲ ਕਰਨਾ ਹੀ ਆ। ਪਰ ਜਦੋਂ ਕੋਈ ਮਸੀਹੀ ਕਹਾਉਂਦੇ ਹੋਏ ਵੀ ਫਿਰ ਇੱਦਾਂ ਦੇ ਕੰਮ ਕਰਦੇ, ਬੜਾ ਦੁੱਖ ਹੁੰਦਾ। ਸੋ ਚਲੋ ਦੁਆ ਹੀ ਕਰ ਸਕਦੇ ਇਹੋ ਜਿਹੇ ਮਨੁੱਖ ਵਾਸਤੇ, ਹੋਰ ਤਾਂ ਕੁਛ ਨਹੀਂ, ਕਿਉਂਕਿ ਬਦਦੁਆ ਦੇਣਾ ਤੇ ਬਾਈਬਲ ਸਿਖਾਉਂਦੀ ਨਹੀਂ ਹੈ। ਤੇ ਦੁਆ ਹੀ ਕਰ ਸਕਦੇ ਹਾਂ ਵੀ ਉਹਨੂੰ ਵੀ ਰੱਬ ਮੱਤ ਦੇਵੇ। ਮੇਰਾ ਖਿਆਲ ਸੁੱਖ ਮਸੀਹ ਕਿ ਸੁੱਖ ਗਿੱਲ ਨਾਮ, ਕੋਈ ਇੱਦਾਂ ਨਾਮ ਹੈ ਉਹਦਾ ਵੀਰ ਦਾ। ਸੋ ਹਮੇਸ਼ਾ ਹੀ ਮਤਲਬ ਮੈਂ ਦੇਖਿਆ ਜਦੋਂ ਵੀ ਭਾਵੇਂ ਅੰਮ੍ਰਿਤਪਾਲ ਦਾ ਵੇਲਾ ਹੋਵੇ, ਭਾਵੇਂ ਉਹ ਇੱਕ ਲੜਕਾ ਜਿਹੜਾ ਸੀਗਾ ਇੱਧਰ Amritsar ਸਾਈਡ ਤੋਂ ਜਿਹੜਾ ਜਿੰਮ ਵਗੈਰਾ ਚਲਾਉਂਦਾ ਸੀਗਾ, ਉਹ ਜਿਹੜਾ ਬਾਅਦ 'ਚ ਇੱਕ ਇਲਜ਼ਾਮ ਲਗਾਇਆ ਸੀਗਾ ਕਿ ਮੇਰੀ ਮਾਂ ਨੂੰ ਸਵਰਗ ਦੇ ਵਿੱਚ ਪਲਾਟ ਦੇ ਵਾਸਤੇ ਪੈਸੇ ਲੈ ਲਏ ਸੀਗੇ, ਉਹਨਾਂ ਦਾ ਮਸਲਾ ਹੋਵੇ, ਭਾਵੇਂ ਗੁਰਪ੍ਰੀਤ ਕੈਲੀਫੋਰਨੀਆ ਉਦਾਸੀ ਦਾ ਮਸਲਾ ਹੋਵੇ, ਭਾਵੇਂ ਅੰਮ੍ਰਿਤਪਾਲ ਵਾਲਾ ਮਸਲਾ, ਕਿਤੇ ਵੀ ਕੋਈ ਮਸਲਾ ਹੁੰਦਾ, ਇਹ ਬੰਦਾ ਹਮੇਸ਼ਾ ਹੀ ਕ੍ਰਿਸਚਨਾਂ ਦੇ ਖਿਲਾਫ ਹੀ ਜਾ ਕੇ ਬਹਿੰਦਾ ਆ। ਔਰ ਇਹ ਇਕੱਲਾ ਕਰ ਲਵੇ ਇੱਦਾਂ ਦੇ ਕੰਮ ਤੇ ਕੋਈ ਗੱਲ ਨਹੀਂ, ਜਦੋਂ ਦੂਜਿਆਂ ਦੇ ਵਿੱਚ ਜਾ ਕੇ ਬਹਿੰਦਾ ਉਦੋਂ ਬੜਾ ਮਤਲਬ ਇੱਕ ਮਨ ਨੂੰ ਬੜਾ ਦੁੱਖ ਜਿਹਾ ਹੁੰਦਾ। ਚਲੋ ਖੈਰ ਕੋਈ ਨਹੀਂ, ਦੁਆ ਕਰੀਏ ਇਹਦੇ ਵਾਸਤੇ, ਪ੍ਰਭੂ ਇਹਨੂੰ ਮੱਤ ਅਕਲ ਸਮਝ ਬਖਸ਼ੇ। ਸੋ ਰੌਕੀ ਵੀਰ ਨੂੰ ਤੇ ਆਪਾਂ ਕੁਛ ਕਹਿ ਨਹੀਂ ਸਕਦੇ ਕਿਉਂਕਿ ਰੱਬ ਜਾਣਦਾ ਵੀ ਉਹਨਾਂ ਨਾਲ ਜੋ ਵਾਪਰਿਆ ਉਹ ਸੱਚਾ ਕਿ ਝੂਠਾ, ਕਿਉਂਕਿ ਜੇ ਸੱਚਾ ਹੈ ਤੇ ਫਿਰ ਉਹਦੇ ਅੰਦਰ ਜਿਹੜੀ ਕੜਵਾਹਟ ਆ ਉਹਦਾ ਹੋਣਾ ਜਾਇਜ਼ ਵੀ ਹੈ, ਤੇ ਜੇ ਝੂਠਾ ਤੇ ਰੱਬ ਜਾਣਦਾ, ਆਪੇ ਖੁਦਾ ਨਿਆਂ ਕਰਨ ਵਾਲਾ ਹੈਗਾ। ਜੇ ਇਹ ਕੁਛ ਗਲਤ ਹੋਵੇਗਾ ਤੇ ਇਹਦਾ ਹੋਵੇਗਾ, ਤੇ ਜੇ ਜਿਹਦੇ ਨਾਲ ਇਹਨਾਂ ਦੀ ਟਸ਼ਨ ਰਹੀ ਆ ਉਹਨੇ ਕੁਛ ਗਲਤ ਕੀਤਾ ਤੇ ਉਹ ਆਲਰੇਡੀ ਅੰਦਰ ਬੈਠਾ ਆ, ਔਰ ਅਗਰ ਉਹ ਵਾਕਿਆ ਗਲਤ ਹੋਇਆ ਤੇ ਅੱਗਿਓਂ ਵੱਡੀਆਂ ਅਦਾਲਤਾਂ ਵੀ ਫਿਰ ਉਸੇ ਤਰ੍ਹਾਂ ਹੀ ਉਸ ਫੈਸਲੇ ਨੂੰ ਕਾਇਮ ਰੱਖਣਗੀਆਂ। ਸੋ ਰੌਕੀ ਵੀਰ ਦੇ ਨਾਲ ਵੀ ਸਾਡਾ ਕੋਈ ਇੱਦਾਂ ਦੀ ਕੋਈ ਟਸ਼ਨ ਨਹੀਂ ਹੈ, ਕਿਉਂਕਿ ਜੇ ਹਿਸਾਬ ਨਾਲ ਦੱਸਦਾ, ਜੋ ਉਸ ਨਾਲ ਸਤਾਇਆ ਹੋਇਆ ਤੇ ਉਹ ਵਾਜਬ ਹੀ ਆ। ਫਿਰ ਮੈਂ ਨਹੀਂ ਕਹਿੰਦਾ ਵੀ ਉਹ ਗਲਤ ਹੋ ਸਕਦਾ, ਪਰ ਜੇ ਉੱਦਾਂ ਨਹੀਂ ਆ ਤੇ ਫਿਰ ਵੀ ਖੁਦਾ ਨਿਆਂ ਕਰੇਗਾ। ਸੋ ਆਓ ਆਪਾਂ ਚੱਲਦੇ ਹਾਂ ਉਹਨਾਂ ਗੱਲਾਂ ਬਾਤਾਂ ਬਾਰੇ ਜਿਹੜੀਆਂ ਉੱਥੇ ਚਰਚਾਵਾਂ ਹੋਈਆਂ ਆ।
ਉਹਨਾਂ ਚਰਚਾਵਾਂ ਦੇ ਵਿੱਚ ਤੇ ਇਹ ਹੈ ਵੀ ਇੱਕ ਤੋਂ ਜਿਹੜੇ ਭਾਈ ਦੀ ਮੈਂ ਗੱਲ ਕਰਦਾ, ਹਮੇਸ਼ਾ ਹੀ ਨਾਲ ਜਾ ਕੇ ਬਹਿ ਜਾਂਦਾ ਆ। ਉਹ ਭਾਈ ਨੂੰ ਮੇਰੀ ਇੱਕੋ ਹੀ ਬਸ ਸਲਾਹ ਆ ਵੀ ਅਕੋਰਡਿੰਗ ਟੂ ਬਾਈਬਲ ਕਿਸੇ ਵੀ ਮਾਧਿਅਮ ਥਰੂ ਨਾ ਸਾਡੇ ਨਾਲ ਆ ਕੇ ਨਾ ਬੈਠ ਜਾਵੇ, ਆਪਾਂ ਵਿਚਾਰ ਚਰਚਾ ਕਰਾਂਗੇ। ਬਾਈਬਲ ਦੇ ਵਿੱਚੋਂ ਸਿੱਧ ਕਰ ਦੇਵੇ ਵੀ ਬਿਮਾਰਾਂ ਦਾ ਚੰਗੇ ਹੋਣਾ, ਮੌਜਜ਼ੇ ਅਚੰਭੇ ਹੋਣਾ, ਇਹ ਬਾਈਬਲ ਦੇ ਸਿਧਾਂਤ ਦੇ ਵਿੱਚ ਨਹੀਂ ਆ। ਰਸੂਲਾਂ ਨੇ ਜਿਹੜੀ ਤਾਲੀਮ ਸ਼ੁਰੂ ਕੀਤੀ ਆ, ਰਸੂਲਾਂ ਦੀ ਤਾਲੀਮ ਦੇ ਅਨੁਸਾਰ ਉਹ ਨਹੀਂ ਆ। ਅਗਰ ਉਹ ਸਿੱਧ ਕਰ ਦਿੰਦਾ ਆ ਤੇ ਅਸੀਂ ਉਹਨੂੰ ਬਿਲਕੁਲ ਇੱਜ਼ਤ ਮਾਨ ਸਨਮਾਨ ਦੇਵਾਂਗੇ। ਪਰ ਜੇ ਉਹ ਇਹਨਾਂ ਚੀਜ਼ਾਂ ਦੇ ਉੱਤੇ ਇਸ ਲਈ ਉਂਗਲੀ ਰੱਖਦਾ ਹੈ ਕਿ ਉਹ ਜਿਸ ਵੀ ਮਿਸ਼ਨ ਦੇ ਨਾਲ ਹੈਗੇ ਉੱਥੇ ਇੱਦਾਂ ਦੇ ਨਹੀਂ ਹੁੰਦੇ ਤੇ ਇੱਧਰ ਹੁੰਦੇ, ਤੇ ਇਹਦੇ 'ਚ ਭਾਈ ਸਾਡਾ ਫਿਰ ਕੋਈ ਕਸੂਰ ਨਹੀਂਗਾ। ਸੋ ਹਾਂ, ਅਸੀਂ ਇਹ ਕਵਾਂਗੇ ਜ਼ਰੂਰ ਵੀ ਅਗਰ ਤੁਹਾਨੂੰ ਲੱਗਦਾ ਹੈ ਵੀ ਇੱਦਾਂ ਨਹੀਂ ਪੋਸੀਬਲ ਹੈਗਾ ਬਾਈਬਲ ਦੇ ਅਨੁਸਾਰ, ਤੇ ਫਿਰ ਅਸੀਂ ਤੁਹਾਡੇ ਨਾਲ ਚਰਚਾ ਕਰਨ ਦੇ ਲਈ ਹਮੇਸ਼ਾ ਰੈਡੀ ਹਾਂ। ਕਿਸੇ ਵੀ ਮਾਧਿਅਮ ਤੋਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੁਆਰਾ ਬੜਾ ਟੂ ਲਾਈਨ ਲੈ ਲੈਂਦੇ ਆ ਤੇ ਆਪਾਂ ਬੜੇ ਵਿਸਤਾਰ ਦੇ ਨਾਲ ਪੜ੍ਹੇ ਲਿਖੇ ਲੋਕਾਂ ਵਾਂਗੂ ਬੜੇ ਤਮੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਸ ਚਰਚਾ ਨੂੰ ਤੁਹਾਡੇ ਨਾਲ ਕਰ ਸਕਦੇ, ਕਿਉਂਕਿ ਤੁਸੀਂ ਮਸੀਹੀ ਕਹਾਉਂਦੇ ਹੋ, ਇਸ ਕਰਕੇ ਤੁਹਾਡੇ ਨਾਲ ਚਰਚਾ ਅਸੀਂ ਅਲੱਗ ਤਰੀਕੇ ਨਾਲ ਕਰਾਂਗੇ। ਲੇਕਿਨ ਜਿਹੜੇ ਗੈਰ ਮਸੀਹੀ ਆ ਉਹਨਾਂ ਦੇ ਨਾਲ ਚਰਚਾ ਦਾ ਵਿਸ਼ਾ ਥੋੜ੍ਹਾ ਅਲੱਗ ਹੁੰਦਾ ਤੇ ਗੈਰ ਮਸੀਹੀ ਲੋਕਾਂ ਦੇ ਵਿੱਚ ਵੀ ਜਿਹੜੇ ਸਲੀਕੇ ਨਾਲ ਗੱਲ ਕਰਨ ਲਈ ਤਿਆਰ ਆ ਉਹਨਾਂ ਦੇ ਨਾਲ ਚਰਚਾ ਦਾ ਵਿਸ਼ਾ ਅਲੱਗ ਹੁੰਦਾ, ਪਰ ਜਿਹੜੇ ਬੇਵਕੂਫੀਆਂ 'ਤੇ ਉਤਰ ਜਾਂਦੇ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਡਾਂਟ ਵੀ ਲਾਉਣੀ ਪੈਂਦੀ ਹੈ। ਸੋ ਦੇਖਦੇ ਹਾਂ, ਪਹਿਲੀ ਗੱਲ ਜਿਹੜੀ ਚੰਡੀਗੜ੍ਹ ਦੇ ਵਿੱਚ ਕਾਨਫਰੰਸ ਹੋਈ ਨਾ, ਉੱਥੇ ਦੁਆਬੀ ਵੱਲੋਂ ਸਿੱਧਾ ਸਿੱਧਾ ਇੱਕ ਪੂਰੀ ਕੌਮ ਦੇ ਉੱਤੇ ਇੱਕ ਨਿਸ਼ਾਨਾ ਸਾਧਦੇ ਹੋਏ ਇੱਕ ਬਹੁਤ ਘਟੀਆ ਸ਼ਬਦ ਇਸਤੇਮਾਲ ਕੀਤਾ ਗਿਆ। ਉਹ ਸ਼ਬਦ ਹੈਗਾ ਅਖੌਤੀ christian। ਅਖੌਤੀ christian ਕਹਿ ਕੇ ਉਹਨੇ ਆਪਣੀ ਗੱਲ ਨੂੰ ਸ਼ੁਰੂ ਕੀਤਾ। ਜੋਸ਼ ਵਿੱਚ ਸੀਗਾ, ਜੋਸ਼ ਵਿੱਚ ਕਈ ਵਾਰੀ ਕਹਿੰਦਾ ਬੰਦਾ ਹੋਸ਼ ਖੋ ਪੈਂਦਾ, ਇਸੇ ਤਰ੍ਹਾਂ ਉਹ ਵੀ ਆਪਣੀ ਅਕਲ ਗਵਾ ਬੈਠਾ ਸੀ। ਕਹਿੰਦਾ ਤੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਆ, ਪਰ ਸਿੱਖੀ ਨਾਂ ਦੀ ਕੋਈ ਅਕਲ ਮੱਤ ਬੁੱਧ ਜਿਹਨੂੰ ਕਹੀਦਾ ਉਹ ਦੂਰ ਦੂਰ ਤੱਕ ਵੀ ਉਸ ਬੰਦੇ ਦੇ ਵਿੱਚ ਨਜ਼ਰ ਨਹੀਂ ਆਉਂਦੀ, ਕਿਉਂਕਿ ਤਿੰਨ ਕੁ ਬਿਆਨਾਂ ਦੇ ਵਿੱਚ ਹੀ ਮੈਂ ਇਹਨੂੰ ਦੇਖਿਆ। ਇੱਕ ਵਾਰੀ ਜਦੋਂ ਹੜ੍ਹ ਆਇਆ ਸੀਗਾ ਉਦੋਂ ਇਹਦੀ ਬਿਆਨਬਾਜ਼ੀ ਇੱਕ ਆਈ ਸੀ ਜਿਹੜੀ ਨਿੰਦਣਯੋਗ ਸੀਗੀ। ਉਸ ਤੋਂ ਬਾਅਦ ਫਿਰ ਇਹਨੇ ਇੱਕ ਵੀਡੀਓ ਪਾਈ ਸੀ, ਉਹ ਵੀ ਉਹਦਾ ਮੈਂ ਜਵਾਬ ਦਿੱਤਾ ਸੀਗਾ। ਤੇ ਤੀਸਰਾ ਆ ਹੁਣ ਪ੍ਰੈਸ ਕਾਨਫਰੰਸ ਕਰਦੇ ਵਕਤ ਇਹਨੇ ਕਿਹਾ ਅਖੌਤੀ christian, ਯਾਨੀ ਕਿ ਇਹਨੇ ਇੱਕ christian, ਪੂਰੇ christian ਸਮਾਜ ਦੇ ਉੱਤੇ ਇਹਨੇ ਇਸ ਬੰਦੇ ਨੇ ਉਂਗਲੀ ਚੁੱਕੀ ਹੈ। ਔਰ ਮੈਂ ਇਹਨੂੰ ਦੱਸਣਾ ਚਾਹੁੰਦਾ ਹਾਂ ਕਿ ਸਭ ਤੋਂ ਵੱਡਾ ਤੇ ਅਖੌਤੀ ਸਿੱਖ ਤੂੰ ਆ। ਮੈਂ ਇਹ ਨਹੀਂ ਕਹਿੰਦਾ ਅਖੌਤੀ ਸਿੱਖ ਹੁੰਦੇ ਆ, ਸਿੱਖਾਂ ਦੇ ਵਿੱਚ ਅਖੌਤੀ ਸਿੱਖ ਤੂੰ ਆ, ਜਿਹਨੂੰ ਨਾ ਤੇ ਬੋਲਣ ਦਾ ਪਤਾ ਹੈ, ਨਾ ਗੱਲ ਕਰਨ ਦਾ ਪਤਾ ਹੈ, ਬਸ ਇੱਕ ਨਫ਼ਰਤ ਲੈ ਕੇ ਔਰ ਦੂਜਿਆਂ ਨੂੰ ਗੁੰਮਰਾਹ ਕਰਕੇ ਵੀ ਚਲੋ ਮੈਂ christian ਦੇ ਖਿਲਾਫ ਬੋਲਾਂਗਾ ਤੇ ਸ਼ਾਇਦ ਮੈਨੂੰ ਮੇਰੀ ਕੌਮ ਦੇ ਵਿੱਚ ਕੋਈ ਇੱਜ਼ਤ ਮਾਣ ਮਿਲ ਜਾਊਗਾ, ਇਸ ਕਰਕੇ ਬੇਵਜ੍ਹਾ ਹੀ ਇਹ ਵੀਰ ਜਿਹੜਾ ਨਾ ਇਹ ਬੋਲ ਜਾਂਦਾ ਹੈ। ਇਹਦੇ ਲਈ ਪ੍ਰਾਰਥਨਾ ਕਰਿਓ ਰੱਬ ਇਹਨੂੰ ਮੱਤ ਬਖਸ਼ੇ ਔਰ ਇਹਦੇ ਅੰਦਰ ਵੀ ਨਵੇਂ ਜਨਮ ਦਾ ਕੰਮ ਹੋਵੇ ਤੇ ਇਹ ਖੁਦਾ ਦੀ ਕੁਦਰਤ ਨੂੰ ਸਮਝ ਸਕੇ। ਜਿਹੜਾ ਬਾਰ-ਬਾਰ ਕ੍ਰਿਸਚਨਾਂ ਨੂੰ ਇਹ ਟਾਰਗੇਟ 'ਚ ਲਿਆ ਜਾਂਦਾ ਵੀ christian ਬਕਾਊ ਆ, ਇਸ ਚੀਜ਼ ਦੇ ਉੱਤੇ ਮੈਂ Punjab ਦੇ ਮਿਨੋਰਟੀ ਕਮਿਸ਼ਨ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਇਹਦੇ ਉੱਤੇ ਸਖਤ ਨੋਟਿਸ ਲੈਂਦਿਆਂ ਹੋਇਆਂ ਇਹਦੇ ਉੱਤੇ ਪੂਰਨ ਰੂਪ ਦੇ ਵਿੱਚ ਪਾਬੰਦੀ ਲਾਈ ਜਾਵੇ, ਸਰਕਾਰ ਦੇ ਨਾਲ ਗੱਲ ਕੀਤੀ ਜਾਵੇ, ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਵੇ, ਕਿਉਂਕਿ ਦੇਸ਼ ਦਾ ਕਾਨੂੰਨ, ਦੇਸ਼ ਦਾ ਸੰਵਿਧਾਨ ਇਹ ਸਾਨੂੰ ਦਿਖਾਉਂਦਾ ਆ ਇੱਕ ਬੰਦਾ ਕਿੱਡੇ ਵੀ ਕ੍ਰਾਈਮ ਦੇ ਵਿੱਚ ਗ੍ਰਿਫਤਾਰ ਹੋ ਚੁੱਕਾ ਹੋਵੇ, ਅਦਾਲਤ ਦੇ ਵਿੱਚ ਜਦੋਂ ਉਹਦੀ ਪੇਸ਼ੀ ਹੁੰਦੀ ਆ ਤੇ ਉਹਨੂੰ ਮੁਲਜ਼ਮ ਕਹਿ ਕੇ ਹੀ ਬੁਲਾਇਆ ਜਾਂਦਾ ਆ, ਜਿੰਨੀ ਦੇਰ ਤੱਕ ਉਹਦਾ ਦੋਸ਼ ਸਿੱਧ ਨਹੀਂ ਹੁੰਦਾ। ਜਦੋਂ ਉਹਦਾ ਦੋਸ਼ ਸਿੱਧ ਹੁੰਦਾ ਹੈ ਉਦੋਂ ਕਹਿੰਦੇ ਮੁਲਜ਼ਮ ਨੂੰ ਮੁਜਰਿਮ ਕਰਾਰ ਦਿੰਦੇ ਹੋਏ। ਸੋ ਜਦੋਂ ਮੁਜਰਿਮ ਹੋ ਜਾਂਦਾ, ਮੁਜਰਿਮ ਕਦੋਂ? ਜਦੋਂ ਉੱਤੇ ਲੱਗਿਆ ਹੈ ਦੋਸ਼ ਸਾਬਤ ਹੋ ਜਾਂਦਾ। ਕ੍ਰਿਸਚਨਾਂ ਦੇ ਉੱਤੇ ਪਿਛਲੇ 75-80 ਸਾਲਾਂ ਤੋਂ ਇੰਡੀਆ ਦੇ ਵਿੱਚ ਇਹੀ ਦੋਸ਼ ਲੱਗ ਰਹੇ ਕਿ ਇਹ ਲਾਲਚ ਦੇ ਕੇ ਲੋਕਾਂ ਦਾ ਧਰਮ ਪਰਿਵਰਤਨ ਕਰਦੇ ਆ, ਪਰ ਅੱਜ ਤੱਕ ਕੋਈ ਵੀ ਮਾਈ ਦਾ ਲਾਲ ਕੋਈ ਇੱਕ ਪਿਓ ਦਾ ਹੋਵੇ ਇਹ ਸਿੱਧ ਨਹੀਂ ਕਰ ਸਕਿਆ ਕਿ ਉਹਨਾਂ ਦੇ ਇਸ ਇਲਜ਼ਾਮ ਦੇ ਵਿੱਚ ਕੋਈ ਸੱਚਾਈ ਹੈਗੀ ਹੈ, ਅੱਜ ਤੱਕ ਨਹੀਂ ਕਰ ਸਕਿਆ। ਅਗਲੀ ਗੱਲ, ਜਿੰਨੀਆਂ ਵੀ FIR ਦਰਜ ਹੋਈਆਂ ਇਹ ਝੂਠੀਆਂ ਝੂਠੀਆਂ FIR ਦਰਜ। ਸੋ ਇਹ ਤੋਂ ਹੀ ਪਤਾ ਲੱਗਦਾ ਕਿ ਇਹਨਾਂ ਲੋਕਾਂ ਦੀ ਮਾਨਸਿਕਤਾ ਕਿੰਨੀ ਘਟੀਆ ਤੇ ਸੋਚ ਕਿੰਨੀ ਨਿਕੰਮੀ ਆ ਕਿ ਜਿੰਨੀਆਂ ਵੀ ਝੂਠੀਆਂ FIR ਦਰਜ ਹੋਈਆਂ ਉਹ ਸਾਰੀਆਂ ਦੀਆਂ ਸਾਰੀਆਂ FIR ਕਿਤੇ ਨਾ ਕਿਤੇ ਜਾ ਕੇ ਕੋਰਟ ਦੇ ਵਿੱਚ ਰੱਦ ਹੋਈਆਂ ਤੇ ਜਿਹੜੀਆਂ ਚੱਲ ਰਹੀਆਂ ਉਹ ਵੀ ਸਾਬਤ ਨਹੀਂ ਹੋਣੀਆਂ, ਉਹ ਵੀ ਰੱਦ ਹੀ ਹੋਣੀਆਂ। ਈਵਨ ਇੱਥੋਂ ਤੱਕ ਕਿ ਹਾਈ ਕੋਰਟਾਂ ਦੇ ਵਿੱਚ, ਸੁਪਰੀਮ ਕੋਰਟਾਂ ਤੱਕ ਮਤਲਬ ਉਹ ਰੱਦ ਹੋਈਆਂ ਆ। ਡਾਂਟ ਪਈ ਆ ਪਰਚਾ ਦਰਜ ਕਰਨ ਵਾਲਿਆਂ ਨੂੰ ਵੀ ਤੇ ਕਰਾਉਣ ਵਾਲਿਆਂ ਨੂੰ ਵੀ। ਸੋ ਇਹ 75-80 ਸਾਲ ਦੇ ਸਮੇਂ ਦੇ ਵਿੱਚ ਕੋਈ ਇਹ ਸਿੱਧ ਨਹੀਂ ਕਰ ਸਕਿਆ ਵੀ ਕਦੀ ਕੋਈ ਵਿਕਟਮ ਐਸਾ ਆਇਆ ਹੋਵੇ ਜਿਹੜਾ ਵਿਦ ਸਬੂਤ ਇਹ ਪੇਸ਼ ਕਰ ਸਕੇ ਕਿ ਕਿਸੇ ਨੂੰ ਲਾਲਚ ਦਿੱਤਾ ਗਿਆ। ਆ ਜਾਂਦੇ ਉਸ ਵੀਰ ਦੇ ਨਾਲ ਹੀ, ਉਹ ਜਿਹੜੇ ਕਹਿੰਦੇ ਸੀ ਕੈਥੋਲਿਕ ਦਾ ਮੈਂ ਪ੍ਰਧਾਨ ਆ ਜਾਂ ਕੋਈ ਮੈਂਬਰ ਆ ਕੈਥੋਲਿਕ ਦਾ, ਉਸ ਬੰਦੇ ਵਾਲੇ ਪਾਸੇ ਆ ਜਾਂਦੇ ਆ ਵੀ ਭਾਈ ਸਾਹਿਬ ਤੁਸੀਂ ਨਾਲ ਬੈਠੇ ਹੋ, ਉਹ ਜਿਹੜਾ ਇਲਜ਼ਾਮ ਲਾ ਰਹੇ ਨਾ ਉਹ ਅਸਲ ਦੇ ਵਿੱਚ ਤੁਹਾਡੇ ਮਿਸ਼ਨ ਦਾ ਕੰਮ ਆ। ਕੈਥੋਲਿਕ ਮਿਸ਼ਨ ਦੇ ਉੱਤੇ ਦੋਸ਼ ਲੱਗੇ ਤੇ ਉਹ ਕਿਸੇ ਹੱਦ ਤੱਕ ਉਹਦੇ ਉੱਤੇ ਚਰਚਾ ਵੀ ਕੀਤੀ ਜਾ ਸਕਦੀ ਹੈ, ਕਿਉਂ? ਕਿਉਂਕਿ ਸਕੂਲਾਂ ਦੇ ਵਿੱਚ ਐਜੂਕੇਸ਼ਨ ਦੇ ਹਿਸਾਬ ਦੇ ਨਾਲ ਤੁਸੀਂ ਕਾਫੀ ਰਿਆਇਤ ਦਿੰਦੇ ਹੋ ਜਿਹੜੇ ਕੈਥੋਲਿਕ ਵਿੱਚ ਆਉਂਦੇ ਆ ਉਹਨਾਂ ਲੋਕਾਂ ਨੂੰ, ਤੁਸੀਂ ਮੈਡੀਕਲ ਸਹੂਲਤ ਦਿੰਦੇ ਹੋ ਉਹਨਾਂ ਲੋਕਾਂ। ਇਹ ਜਿਹੜੇ ਇਲਜ਼ਾਮ ਤੁਹਾਡੀ ਵਜ੍ਹਾ ਕਰਕੇ ਲੱਗਦੇ ਕ੍ਰਿਸਚਨਾਂ ਉੱਤੇ, ਤੁਸੀਂ ਤਾਂ ਉਹਨਾਂ ਨਾਲ ਜਾ ਕੇ ਬੈਠ ਗਏ ਨਾ ਪ੍ਰੈਸ ਕਾਨਫਰੰਸ ਦੇ ਵਿੱਚ, ਇਹ ਤੁਹਾਡੇ ਮਿਸ਼ਨ ਦੇ ਕਰਕੇ ਇਹ ਇਲਜ਼ਾਮ ਲੱਗਦੇ ਆ, ਜਦ ਕਿ ਤੁਹਾਡਾ ਮਿਸ਼ਨ ਆਪਣੇ ਆਪ ਨੂੰ christian ਕਹਿੰਦਾ ਵੀ ਤੁਸੀਂ ਤਾਂ ਕ੍ਰਿਸਚਨਾਂ ਦੇ ਤੌਰ ਤੇ ਗੱਲ ਕਰਨ ਆਏ ਸੀ ਨਾ, ਤੁਸੀਂ ਤਾਂ christian ਹੀ ਨਹੀਂ ਹੋ, ਕਿਉਂਕਿ ਤੁਹਾਡੇ ਤੇ ਡਾਕੂਮੈਂਟਰੀ ਦੇ ਵਿੱਚ ਲਿਖ ਦਿੱਤਾ ਗਿਆ ਆ ਵੀ ਅਸੀਂ ਕੈਥੋਲਿਕ ਹਾਂ, ਤੁਹਾਡੇ ਤੇ ਕਹਿੰਦੇ ਨਹੀਂ christian। ਤੇ ਉਹ ਜਿਹੜੇ ਕੈਥੋਲਿਕ ਆ ਨਾ, ਉਹਨਾਂ ਦੇ ਜਿਹੜੇ ਪੁਰਾਣੇ ਬੀਜ ਬੀਜੇ ਹੋਏ ਨਾ, ਉਹ ਅੱਜ ਪੈਂਤੀਕੋਸ ਲੋਕਾਂ ਦੇ ਉੱਤੇ ਉਹ ਇੱਕ ਦੋਸ਼ ਬਣ ਕੇ ਤੇ ਪ੍ਰਗਟ ਹੋ ਰਹੇ ਆ, ਕਿਉਂਕਿ ਉਹ ਤੁਹਾਡੇ ਵਿੱਚ ਦਿੱਤੀਆਂ ਜਾਂਦੀਆਂ ਸੀਗੀਆਂ ਵੀ ਸਕੂਲੇ ਪੜ੍ਹਾਈ ਫ੍ਰੀ ਹੋ ਜਾਊਗੀ ਜਾਂ ਕੋਈ ਬਿਮਾਰ ਠਮਾਰ ਹੋ ਜਾਂਦਾ ਉਹਦੇ ਕੋਈ ਖਰਚੇ ਖੁਰਚੇ, ਇਹੋ ਜਿਹੇ ਲਾਲਚ ਸਵਾਰਥ ਤੁਹਾਡੇ ਵਿੱਚ ਦਿੱਤੇ ਜਾਂਦੇ ਸੀਗੇ। ਤੇ ਤੁਸੀਂ ਉਸ ਚੀਜ਼ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ। ਥੋੜ੍ਹਾ ਤੁਹਾਨੂੰ ਲਿਹਾਜ਼ ਹੋਣਾ ਚਾਹੀਦਾ ਸੀ, ਥੋੜ੍ਹੀ ਸੰਗ ਹੋਣੀ ਚਾਹੀਦੀ ਸੀ, ਪਰ ਤੁਸੀਂ ਕੀਤੀ ਨਹੀਂ ਆ। ਸੋ ਇਸ ਲਈ ਇਸ ਚੀਜ਼ ਤੋਂ ਗੁਰੇਜ਼ ਕਰੋ, ਕਿਉਂਕਿ ਇਹ ਤੁਹਾਡਾ ਤਾਂ ਸਬੂਤ ਹੈ ਨਾ, ਮਤਲਬ ਇਹ ਤਾਂ ਸਿੱਧ ਹੁੰਦਾ ਵੀ ਜਿੰਨੇ ਵੀ ਸਾਡੇ ਆਪਣੇ ਕਈ ਰਿਸ਼ਤੇਦਾਰ ਆ ਜਿਹੜੇ ਪੁਰਾਣੇ ਤੌਰ 'ਤੇ ਸਾਡੇ ਮਸੀਹਤ 'ਚ ਆਉਣ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਉਦੋਂ christian ਕਹਿੰਦੇ ਹੁੰਦੇ ਸੀ, ਹੁਣ ਤਾਂ ਕੈਥੋਲਿਕ ਕਹਿਣ ਲੱਗ ਪਏ। ਤੇ ਉਹ ਆਪ ਮਤਲਬ ਉਹਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਬੱਚਿਆਂ ਨੂੰ ਸਹੂਲਤਾਂ ਸਭ ਕੁਝ ਮਿਲਦੀਆਂ। ਇਹਨੂੰ ਕਿਹਾ ਜਾਂਦਾ ਲਾਲਚ। ਤੇ ਲਾਲਚ ਜਿਸ ਧੜੇ ਵਿੱਚ ਦਿੱਤਾ ਜਾਂਦਾ, ਉਸ ਧੜੇ ਦੇ ਤੁਸੀਂ ਆਪਣੇ ਆਪ ਨੂੰ ਮੈਂਬਰ ਦੱਸਦੇ ਹੋਏ ਤੁਸੀਂ ਉਹਨਾਂ ਦੇ ਨਾਲ ਬੈਠੇ ਹੋ ਤੇ ਤੁਹਾਡੇ ਸਾਹਮਣੇ ਉਹ ਕਹਿਣ ਡੇ ਵੀ ਲਾਲਚ ਦਿੱਤਾ ਜਾਂਦਾ, ਤੇ ਤੁਹਾਨੂੰ ਮਤਲਬ ਆਪਣੇ ਉੱਤੇ ਇਸ ਗੱਲ ਨੂੰ ਲੈ ਕੇ ਤੇ ਤੁਹਾਨੂੰ ਵੈਸੇ ਉੱਥੇ ਵਿੱਚੋਂ ਉੱਠ ਕੇ ਚਲੇ ਜਾਣਾ ਚਾਹੀਦਾ ਸੀਗਾ। ਸੋ ਪਤਾ ਨਹੀਂ ਕੀ ਤੁਹਾਡੇ ਮਨ ਦੇ ਵਿੱਚ, ਰੱਬ ਹੀ ਜਾਣਦਾ ਹੈ। ਸੋ ਅਸੀਂ ਕੋਈ ਐਸਾ ਅਪਸ਼ਬਦ ਨਹੀਂ ਤੁਹਾਡੀ ਸ਼ਾਨ ਦੇ ਵਿੱਚ ਕਹਿਣਾ ਚਾਹੁੰਦੇ, ਪਰ ਜਿਹੜਾ ਬਣਦਾ ਹੈ ਉਹ ਗੱਲ ਜ਼ਰੂਰ ਕਰਾਂਗੇ। ਸੋ ਅਗਲੀ ਗੱਲ ਆ ਜਾਂਦੀ ਹੈ ਵੀ ਜਿਹੜੇ ਤੇਜਸਵੀ ਮਿਨਹਾਸ ਜੀ ਆ, ਸੋ ਇਹ ਕਿਉਂਕਿ ਅਸੀਂ ਸ਼ਬਦਾਵਲੀ 'ਚ ਗਲਤ ਇਸਤੇਮਾਲ ਨਹੀਂ ਕਰਾਂਗੇ, ਅਸੀਂ ਤੇ ਜੀ ਕਹਿ ਕੇ ਤੇ ਇੱਜ਼ਤ ਦੇ ਨਾਲ ਭਰਾ ਵੀਰ ਕਹਿ ਕੇ ਬੁਲਾਵਾਂਗੇ, ਕਿਉਂਕਿ ਸਾਨੂੰ ਖੁਦਾ ਨੇ ਮੱਤ ਤੇ ਸਮਝ ਦਿੱਤੀ ਹੈ ਤੇ ਬੋਲਣ ਦਾ ਇੱਕ ਤਰੀਕਾ ਵੀ ਦਿੱਤਾ ਹੈ ਕਿ ਕਿਹੜੀ ਗੱਲ ਨੂੰ ਕਿਸ ਤਰੀਕੇ ਨਾਲ ਪੇਸ਼ ਕਰਨਾ। ਸੋ ਇੱਧਰ ਕਿਹਾ ਗਿਆ ਹੈ ਸਿੱਧਾ ਸਿੱਧਾ ਅਖੌਤੀ christian, ਯਾਨੀ ਕਿ ਪੂਰੇ ਸਮਾਜ ਨੂੰ ਉਸ ਬੰਦੇ ਨੇ, ਦੁਆਬੀ ਨੇ ਇਹ ਗੱਲ ਕਹੀ ਹੈ, ਜਿਹੜੀ ਸਿੱਧੀ ਸਿੱਧੀ ਇੱਕ ਕੌਮ ਦੇ ਉੱਤੇ ਲਾਂਛਨ ਲਾਉਣ ਵਾਲੀ ਗੱਲ ਹੈ, ਇੱਕ ਕੌਮ ਨੂੰ ਇੱਕ ਘਟੀਆ ਲਫ਼ਜ਼ ਬੋਲਣ ਵਾਲੀ। ਤੁਹਾਨੂੰ ਯਾਦ ਹੋਵੇਗਾ ਰਾਹੁਲ ਗਾਂਧੀ ਨੇ ਆਪਣੇ ਬਿਆਨਾਂ ਵਿੱਚ ਕਿਤੇ ਕਹਿ ਦਿੱਤਾ ਸੀ ਵੀ ਸਾਰੇ ਚੋਰ ਮੋਦੀ ਕਿਉਂ ਹੁੰਦੇ ਆ। ਸੋ ਉਸ ਗੱਲ ਨੂੰ ਨਰਿੰਦਰ ਮੋਦੀ ਨਾਲ ਜੋੜ ਕੇ ਤੇ ਤੁਹਾਨੂੰ ਪਤਾ ਹੋਣਾ ਕਿੱਡਾ ਵੱਡਾ ਬਖੇੜਾ ਖੜਾ ਹੋਇਆ ਸੀ ਉਸ ਗੱਲ ਨੂੰ ਲੈ ਕੇ। ਹਾਲਾਂਕਿ ਇੱਕ ਉਹ ਸਰਨੇਮ ਨੂੰ ਲੈ ਕੇ ਗੱਲ ਕੀਤੀ ਗਈ ਸੀਗੀ, ਤੇ ਇੱਧਰ ਤੇ ਇਹਨੇ ਪੂਰੇ christian ਸਮਾਜ ਦੀ ਗੱਲ ਕੀਤੀ ਹੈ ਵੀ ਅਖੌਤੀ christian। ਇਹਦਾ ਪਹਿਲਾ ਲਫ਼ਜ਼ ਸੀ ਅਖੌਤੀ christian, ਬਾਅਦ ਵਿੱਚ ਦੂਜਾ ਲਫ਼ਜ਼ ਸੀ ਅਖੌਤੀ Pastor।
ਸੋ ਇਹ ਬੰਦੇ ਨੇ ਉਹ ਜੋਸ਼ ਦੇ ਵਿੱਚ ਉਹ ਬਹੁਤ ਘਟੀਆ ਲਫ਼ਜ਼ ਕਹੇ ਆ ਔਰ ਉਹਨਾਂ ਲਫ਼ਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਚਾਹਾਂਗਾ ਕਿ ਜਿਹੜਾ ਮਿਨੋਰਟੀ ਕਮਿਸ਼ਨ ਬਣਿਆ ਸਾਡਾ Punjab ਦੇ ਵਿੱਚ ਔਰ ਉਹਦੇ chairman ਖੁਦਾ ਦੀ ਕਿਰਪਾ ਦੇ ਨਾਲ christian ਸਮੁਦਾਇ ਤੋਂ ਹੀ ਆ, ਤੇ ਉਹਨਾਂ ਚਾਹੀਦਾ ਇਹਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ। ਰਹੀ ਗੱਲ ਮਾਫੀ ਦੀ, ਮਾਫੀ ਤੇ ਸਾਡੇ ਵਿਧਾਨ ਦੇ ਵਿੱਚ ਹੈ ਤੇ ਜਦੋਂ ਮੰਗਣਗੇ ਫਿਰ ਆਪਾਂ ਮਾਫ ਕਰਾਂਗੇ ਵੀ, ਪਰ ਜਿਹੜੀ ਗੱਲ ਕਹੀ ਆ ਉਹਦੇ ਉੱਤੇ ਜਿਹੜਾ ਐਕਸ਼ਨ ਕਾਨੂੰਨੀ ਤੌਰ ਤੇ ਬਣਦਾ ਉਹ ਇਸ ਬੰਦੇ ਦੇ ਖਿਲਾਫ ਬਣਨਾ ਚਾਹੀਦਾ ਤੇ ਹੋਣਾ ਚਾਹੀਦਾ ਆ। ਬੇਸ਼ੱਕ ਇਹਦੀ ਬਾਈਬਲ ਇਜਾਜ਼ਤ ਦਿੰਦੀ ਜਾਂ ਨਹੀਂ ਦਿੰਦੀ ਇਹ ਬਾਅਦ ਦੀਆਂ ਗੱਲਾਂ ਹੈ, ਲੇਕਿਨ ਇਹੋ ਜਿਹੇ ਲੋਕ ਜਦੋਂ ਬਦਤਮੀਜ਼ੀ ਤੇ ਉਤਰ ਆਉਂਦੇ ਆ ਤੇ ਫਿਰ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣ ਦੇ ਲਈ ਫਿਰ ਇੱਦਾਂ ਦੀਆਂ ਕਾਰਵਾਈਆਂ ਦਾ ਹੋਣਾ ਜ਼ਰੂਰੀ ਹੈ, ਤਾਂ ਕਿ ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ ਫਿਰ ਲਫ਼ਜ਼ ਇਸਤੇਮਾਲ ਕਰਨ ਲੱਗੇ 20 ਵਾਰੀ ਸੋਚਣ। ਤੇ ਤੇਜਸਵੀ ਮਿਨਹਾਸ ਮੈਨੂੰ ਲੱਗਦਾ ਸ਼ਾਇਦ ਉਹ ਵਕੀਲ ਹੈ, ਸ਼ਾਇਦ, ਮੈਨੂੰ ਪੱਕਾ ਤੇ ਨਹੀਂ, ਪਰ ਜੇ ਹਿਸਾਬ ਨਾਲ ਉਹ ਧਾਰਾ ਵਗੈਰਾ ਦੀ ਉਦੋਂ ਪ੍ਰੈਸ ਕਾਨਫਰੰਸ 'ਚ ਗੱਲ ਕਰਦਾ ਸੀਗਾ, ਸ਼ਾਇਦ ਵਕੀਲ ਹੋਵੇ। ਤੇ ਜੇ ਉਹ ਵਕੀਲ ਆ ਤੇ ਉਹਨੂੰ ਪਤਾ ਹੋਣਾ ਚਾਹੀਦਾ ਵਕੀਲ ਦੀ ਮਰਿਆਦਾ ਦਾ ਵੀ, ਤੇ ਜੇ ਨਹੀਂ ਵੀ ਵਕੀਲ ਹੈਗਾ ਤੇ ਜੇ ਹਿਸਾਬ ਦੇ ਨਾਲ ਆਪਣੇ ਆਪ ਨੂੰ ਪੇਸ਼ ਕਰ ਰਿਹਾ ਆ, ਇੱਕ ਲਹਿਰ ਨੂੰ ਸ਼ੁਰੂ ਕੀਤਾ ਆ ਉਹਨੇ, ਤੇ ਫਿਰ ਉਹਨੂੰ ਜਿਹੜੀ ਵੀ ਗੱਲ ਕਹਿਣੀ ਆ ਉਹਨੂੰ ਪਹਿਲਾਂ 20 ਵਾਰੀ ਸੋਚਣਾ ਚਾਹੀਦਾ ਮੇਰਾ ਇਹ ਗੱਲ ਕਹਿਣਾ ਬਣਦਾ ਆ ਕਿ ਨਹੀਂ ਬਣਦਾ। ਉਸ ਬੰਦੇ ਨੇ ਕਿਹਾ ਆਟੇ ਦੀ ਬੋਰੀ ਪਿੱਛੇ ਬਣੇ ਹੋਏ christian। ਇਹ ਵੀ ਸਿੱਧਾ ਸਿੱਧਾ ਇੱਕ ਪੂਰੀ ਕੌਮ ਨੂੰ ਇੱਕ ਏਡੇ ਵੱਡੇ ਤੇ ਭੈੜੇ ਲਫ਼ਜ਼ ਦੇ ਨਾਲ ਇਹ ਤੇਜਸਵੀ ਮਿਨਹਾਸ ਵੱਲੋਂ ਬੇਇੱਜ਼ਤ ਕੀਤਾ ਗਿਆ ਹੈ ਔਰ ਸਾਰਾ ਸਮਾਜ ਚੁੱਪ ਬੈਠਾ। ਤੁਹਾਨੂੰ ਚਾਹੀਦਾ ਸੀ ਜਾ ਕੇ DC office, SSP office, commissioner office ਘਿਰਾਓ ਕਰੋ, ਇਸ ਬੰਦੇ ਦੇ ਉੱਤੇ ਇਸ ਤਰੀਕੇ ਦੇ ਨਾਲ ਐਕਸ਼ਨ ਲਓ ਕਿ ਇਹਦੀ ਬਾਅਦ 'ਚ ਜੁਰਤ ਨਾ ਪਵੇ ਇਹੋ ਜਿਹਾ ਲਫ਼ਜ਼ ਕਹਿਣ ਦੀ। ਔਰ ਅਗਰ ਇਹ ਵਕੀਲ ਆ ਫਿਰ ਤੇ ਇਹਦੇ ਲਈ ਹੋਰ ਜ਼ਿਆਦਾ ਖਤਰਨਾਕ ਹੋ ਜਾਂਦਾ, ਕਿਉਂਕਿ ਆਮ ਬੰਦਾ ਤੇ ਕਾਨੂੰਨ ਨੂੰ ਨਹੀਂ ਜਾਣਦਾ ਹੁੰਦਾ, ਤੇ ਜੇ ਇਹ ਵਕੀਲ ਆ ਫਿਰ ਇਹ ਕਾਨੂੰਨ ਨੂੰ ਜਾਣਦਾ ਆ, ਤੇ ਜੇ ਕਾਨੂੰਨ ਨੂੰ ਜਾਣਦਾ ਆ ਤੇ ਫਿਰ ਇਹਨੂੰ ਇਹ ਸਮਝਣਾ ਚਾਹੀਦਾ ਆ ਬਿਨਾਂ ਕਿਸੇ ਸਬੂਤ, ਬਿਨਾਂ ਕਿਸੇ ਪ੍ਰਮਾਣ ਤੋਂ ਕਿਸੇ ਨੂੰ ਤੁਸੀਂ ਇਸ ਤਰ੍ਹਾਂ ਦੋਸ਼ੀਆਂ ਦੇ ਉਸ ਕੈਟਾਗਰੀ ਦੇ ਵਿੱਚ ਲਿਆ ਕੇ ਖੜਾ ਨਹੀਂ ਕਰ ਸਕਦੇ। ਤੁਸੀਂ ਪੂਰੇ christian ਸਮਾਜ ਨੂੰ ਇੱਕ ਗਾਲੀ ਦਿੱਤੀ ਆ ਕਿ ਪੂਰੇ ਦਾ ਪੂਰਾ christian ਸਮਾਜ ਜਿਹੜਾ ਹੈ ਇਹ ਆਟੇ ਦੀ ਬੋਰੀ ਦੇ ਪਿੱਛੇ ਵਿਕਿਆ ਹੋਇਆ ਆ, ਜਦ ਕਿ ਐਸੇ ਐਸੇ ਅਮੀਰ ਲੋਕ, ਐਸੇ ਐਸੇ ਪੜ੍ਹੇ ਲਿਖੇ ਲੋਕ, ਐਸੇ ਐਸੇ ਐਜੂਕੇਟਡ ਲੋਕ, ਇੱਥੋਂ ਤੱਕ ਕਿ ਹਾਈ ਕੋਰਟ ਦੇ ਜੱਜ ਤੱਕ, ਰਿਟਾਇਰ ਜੱਜ ਤੱਕ, ਸੁਪਰੀਮ ਕੋਰਟ ਦੇ ਜੱਜ ਤੱਕ, ਵੱਡੇ ਵੱਡੇ ਬਿਜ਼ਨਸਮੈਨ ਲੋਕ masih ਯਿਸੂ ਦੇ ਕੋਲ ਆਏ ਆ ਪਿਛਲੇ ਦਿਨਾਂ ਦੇ ਵਿੱਚ, ਜਿਹੜੇ ਤੇਰੇ ਵਰਗੇ ਬੰਦੇ ਨੂੰ ਖੜੇ ਖੜੋਤੇ ਨੂੰ ਭਾਵੇਂ ਖਰੀਦ ਲੈਣ, ਤੇ ਤੂੰ ਉਹਨਾਂ ਨੂੰ ਆਟੇ ਦੀ ਬੋਰੀ ਪਿੱਛੇ ਬਣੇ ਹੋਏ christian ਕਹਿ ਰਿਹਾ। ਤੈਨੂੰ ਸ਼ਰਮ ਆਉਣੀ ਚਾਹੀਦੀ। ਤੂੰ Punjab ਬਚਾਓ ਮੋਰਚਾ ਨਹੀਂ, Punjab ਬਰਬਾਦ ਕਰਾਓ ਮੋਰਚਾ ਲੈ ਕੇ ਆਇਆ ਔਰ ਇਹਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਖਤਰਨਾਕ ਨਿਕਲਣਾ।
ਤੁਸੀਂ Punjab ਬਚਾਓ ਮੋਰਚੇ ਦੀ ਗੱਲ ਕਰਕੇ Punjab ਦੀ ਗੱਲ ਕਰਦੇ ਹੋ, ਤੁਹਾਨੂੰ ਇਹ ਨਹੀਂ ਪਤਾ ਇਸ ਜ਼ਹਿਰ ਦਾ ਅਸਰ ਕਿੱਥੋਂ ਕਿੱਥੋਂ ਤੱਕ ਬਾਅਦ ਵਿੱਚ ਜਾਣਾ ਆ। ਹਰੇਕ ਕੌਮ ਦੇ ਵਿੱਚ ਆਪਣੀ ਕੌਮ ਦੇ ਲਈ ਅਣਖ ਹੁੰਦੀ ਆ। ਹਰੇਕ ਕੌਮ ਦੇ ਵਿੱਚ ਸਮਝਦਾਰ, ਗੱਲ ਨੂੰ ਬਰਦਾਸ਼ਤ ਕਰਨ ਵਾਲੇ ਤੇ ਹਰੇਕ ਕੌਮ ਦੇ ਵਿੱਚ ਬੇਵਕੂਫ ਤੇ ਛੋਟੀ ਜਿਹੀ ਗੱਲ ਦੇ ਉੱਤੇ ਭੜਕਣ ਵਾਲੇ ਲੋਕ ਵੀ ਬੈਠੇ ਹੁੰਦੇ ਆ। ਸੋ ਇੱਕ ਗੱਲ ਨੂੰ ਸਮਝ ਲੈਣਾ ਚਾਹੀਦਾ ਆ, ਤੁਸੀਂ ਸਿੱਖ ਹੋ, ਅਸੀਂ christian ਆ, ਔਰ ਇਹ ਯਾਦ ਰੱਖੋ ਕਿ ਭਾਰਤ ਦੇ ਸਿਸਟਮ ਦੇ ਨਾਲ ਅਸੀਂ ਉਸ ਜਗ੍ਹਾ ਦੇ ਉੱਤੇ ਮਾਈਨੋਰਿਟੀ ਦੇ ਵਿੱਚ ਆ, ਤੇ ਮਾਈਨੋਰਿਟੀ ਦੇ ਹੋਣ ਦੇ ਕਾਰਨ ਅਸੀਂ ਦੋਨੇ ਹੀ ਅਗਰ ਆਪਸ ਵਿੱਚ ਉਲਝਦੇ ਹਾਂ ਤੇ ਇਹਦਾ ਫਾਇਦਾ ਉਹਨਾਂ ਨੇ ਉਠਾਉਣਾ ਆ ਜਿਹੜੇ ਇਹੋ ਜਿਹੇ ਤੇਜਸਵੀ ਮਿਨਹਾਸ ਵਰਗੇ ਜਾਂ ਦੁਆਬੀ ਵਰਗੇ ਬੰਦਿਆਂ ਦੇ ਪਿੱਛੇ ਬੈਠੇ ਆ, ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਦੇਸ਼ ਦੇ ਵਿੱਚ ਹਰੇਕ ਧਰਮ, ਜਾਤ, ਕੌਮ ਨੂੰ ਇੱਕ ਦੂਜੇ ਨਾਲ ਲੜਾ ਕੇ, ਉਹਨਾਂ ਦੇ ਹੱਥੋਂ ਇੱਕ ਦੂਜੇ ਨੂੰ ਮਰਵਾ ਕੇ ਤੇ ਆਪਣਾ ਸੂਤ ਲਾਉਣ ਦੇ ਲਈ ਬੈਠੇ ਆ। ਸੋ ਜਦੋਂ ਕੋਈ ਇਦਾਂ ਦਾ ਫਿਰ ਮਸਲਾ ਬਣੇਗਾ ਤੇ ਫਿਰ ਦੂਜੇ ਪਾਸੇ ਜਿਹੜਾ ਖਤਰਨਾਕ ਰੂਪ ਇਹ ਆ ਵੀ ਜਿੱਦਣ ਕਿਤੇ ਬਾਹਰਲੀਆਂ ਕੰਟਰੀਆਂ ਵਿੱਚ ਇਹਨਾਂ ਕ੍ਰਿਸਚਨਾਂ ਵਿੱਚ ਜਿੱਦਣ ਕਿਤੇ ਕੋਈ ਉਦਾਂ ਦੇ ਫਿਰ ਉੱਠ ਪਏ ਨਾ, ਜਿੱਦਾਂ ਦੀ ਸੋਚ ਲੈ ਕੇ ਤੁਸੀਂ ਉੱਠੇ ਹੋ, ਤੇ ਫਿਰ ਉਸ ਹਿਸਾਬ ਦੇ ਨਾਲ ਬਾਅਦ ਚ ਵਿਦੇਸ਼ਾਂ ਦੇ ਵਿੱਚ ਕੀ ਹੋ ਸਕਦਾ ਆ। ਇਹ ਤੁਹਾਡੀਆਂ ਛੋਟੀਆਂ-ਛੋਟੀਆਂ ਮੂਰਖਤਾਈਆਂ, ਛੋਟੀਆਂ-ਛੋਟੀਆਂ ਬੇਵਕੂਫੀਆਂ ਕੌਮ ਦੇ ਲਈ ਕਿੱਡਾ ਵੱਡਾ ਖਤਰਾ ਬਣ ਸਕਦੀਆਂ, ਤੁਸੀਂ ਸੋਚਿਆ ਵੀ ਨਹੀਂ। ਵਿਰੋਧੀ ਦੀ ਚਾਲ ਆ ਸਿੱਖਾਂ ਨੂੰ ਤੇ ਕ੍ਰਿਸਚਨਾਂ ਨੂੰ Punjab ਦੇ ਵਿੱਚ ਲੜਾਇਆ ਜਾਵੇ ਤੇ ਸਿੱਖਾਂ ਦੇ ਹੱਥੋਂ ਵੱਡੀ ਗਿਣਤੀ ਦੇ ਵਿੱਚ ਮਸੀਹੀ ਲੋਕਾਂ ਦਾ ਕਤਲ ਕਰਵਾਇਆ ਜਾਵੇ, ਤੇ ਇਹਦੇ ਵਿੱਚ ਇੱਕ ਤੀਰ ਤੇ ਦੋ ਨਿਸ਼ਾਨੇ ਆ। ਮੈਂ ਬੜੀ ਵਾਰੀ ਬੋਲ ਚੁੱਕਾ ਇਸ ਚੀਜ਼ ਦੇ ਉੱਤੇ, ਇਹਨੂੰ ਧਿਆਨ ਰੱਖ ਲਈਓ, ਪੱਲੇ ਬੰਨ੍ਹ ਲਈਓ, ਇਹਨੂੰ ਭਵਿੱਖਬਾਣੀ ਸਮਝ ਲਈਓ। ਇਹ ਤੁਹਾਡੇ ਕੋਲ ਕਰਾਉਣਾ ਉਹਨਾਂ ਤਾਕਤਾਂ ਨੇ, ਇਹ ਕਰਵਾ ਕੇ ਬਾਅਦ ਚ ਪੂਰੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਤੁਹਾਡਾ ਚਿਹਰਾ ਐਸਾ ਘਿਨਾਉਣਾ ਕਰਕੇ ਉਹਨਾਂ ਨੇ ਪੇਸ਼ ਕਰਨਾ ਜਿਨ੍ਹਾਂ ਨੇ ਤੁਹਾਡੇ ਕੋਲ ਕਰਾਉਣਾ, ਵੀ ਇਹ ਉਹ ਕੌਮ ਆ ਜਿਨ੍ਹਾਂ ਨੇ Punjab ਦੇ ਵਿੱਚ ਕ੍ਰਿਸਚਨਾਂ ਉੱਤੇ ਕਾਤਲਾਨਾ ਹਮਲੇ ਕੀਤੇ ਆ। ਤੇ ਇਦਾਂ ਦੀ ਚਿੰਗਾਰੀ ਅਗਰ ਅੱਗ ਫੜ ਗਈ ਨਾ ਬਾਹਰਲੇ ਦੇਸ਼ਾਂ ਦੇ ਵਿੱਚ, ਤੇ ਫਲੈਟਾਂ ਤੱਕ ਵੀ ਪਹੁੰਚਣਾ ਔਖਾ ਹੋਣਾ ਫਿਰ, ਇਹ ਯਾਦ ਰੱਖਿਓ। ਔਰ ਉਹ ਕਿਹਨਾਂ ਲੋਕਾਂ ਨੂੰ ਇਹ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ? ਜਿਨ੍ਹਾਂ ਨੂੰ ਕ੍ਰਿਸਚਨਾਂ ਤੋਂ ਕੋਈ ਪ੍ਰੋਬਲਮ ਨਹੀਂ ਗੀ, ਬਲਕਿ ਜਿਹੜੇ ਕ੍ਰਿਸਚਨਾਂ ਦੇ ਦੇਸ਼ਾਂ ਵਿੱਚ ਆ ਕੇ ਬੜੇ ਵਧੀਆ ਵੈਲ ਸੈਟਲ ਨੇ, ਰੋਜ਼ਗਾਰ ਖਾਨਦਾਨ ਚੱਲ ਰਹੇ ਆ, ਵਧੀਆ ਆਪਣੇ ਆਪ ਨੂੰ ਸੈੱਟ ਕਰਕੇ ਬੈਠੇ, ਜਿਨ੍ਹਾਂ ਨੇ ਕਦੀ christian ਦੇ ਖਿਲਾਫ ਇੱਕ ਲਫ਼ਜ਼ ਵੀ ਮੂੰਹੋਂ ਨਹੀਂ ਕਿਹਾ। ਤੁਹਾਡੀਆਂ ਬਦਤਮੀਜ਼ੀਆਂ ਦਾ ਕਰਕੇ, ਤੁਹਾਡੀਆਂ ਬੇਵਕੂਫੀਆਂ ਦਾ ਕਰਕੇ ਉਦੋਂ ਫਿਰ ਜੋ ਹੋਣਾ ਆ ਉਹ ਸਾਰਾ ਪਾਪ ਤੁਹਾਡੇ ਸਿਰ ਪੈਣਾ। ਇਹ ਸੇਮ ਉੱਦਾਂ ਹੀ ਹੋਣਾ ਖਾੜਕੂਵਾਦ ਦੇ ਵੇਲੇ Punjab ਦੇ ਵਿੱਚ ਜੋ ਕੁਝ ਹੋਇਆ ਸੀਗਾ, ਉਹ ਉਹਨਾਂ ਲੋਕਾਂ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਸੀਗਾ, ਉਹਨਾਂ ਵਿੱਚੋਂ ਤੇ ਕੁਝ ਬਾਹਰਲੇ ਦੇਸ਼ਾਂ 'ਚ ਭੱਜ ਗਏ, ਕੁਝ ਹੱਥ ਆ ਗਏ ਤੇ ਮਾਰੇ ਗਏ, ਬਾਕੀ ਤੇ ਸਭ ਭੱਜ ਭੁੱਜ ਗਏ।
ਪਰ ਜਦੋਂ ਫਿਰ ਉਹਨੇ ਅੱਗ ਫੜੀ ਆ ਤੇ ਫਿਰ ਬਾਅਦ 'ਚ ਜੋ 84 ਚ ਹੋਇਆ, ਤੇ 84 ਚ ਜਿਹੜਾ ਸਿੱਖ ਕਤਲੇਆਮ ਹੋਇਆ, ਉਹਨਾਂ ਵਿੱਚੋਂ ਤੇ ਵਿਚਾਰਾ ਕੋਈ ਹੈ ਹੀ ਨਹੀਂ ਸੀ ਜਿਹਨੇ ਕੋਈ ਐਸਾ ਕਰਮ ਕੀਤਾ ਹੋਵੇ ਜਿਹਦੇ ਬਦਲੇ ਵਿੱਚ ਉਹਨਾਂ ਦੇ ਨਾਲ ਜੋ ਕੁਛ ਨਰਸੰਹਾਰ ਹੋਇਆ, ਕਿੱਦਾਂ ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਕਿੱਦਾਂ ਉਹਨਾਂ ਨੂੰ ਜਿਹਨੂੰ ਅਸੀਂ ਕਹਿੰਦੇ ਧਾਰਮਿਕ ਚਿੰਨ੍ਹ, ਕਿੱਦਾਂ ਕੇਸਾਂ ਤੋਂ ਫੜ ਫੜ ਕੇ ਘੜੀਸਿਆ ਗਿਆ, ਕਿੱਦਾਂ ਧੀਆਂ ਭੈਣਾਂ ਨੌਹਾਂ ਦੀਆਂ ਇੱਜ਼ਤਾਂ ਸੜਕ ਦੇ ਵਿੱਚ, ਜਿਹਨਾਂ ਨੂੰ ਤੁਸੀਂ ਭਈਏ ਕਹਿੰਦੇ ਹੋ, ਉਹਨਾਂ ਨੇ ਕਿੱਦਾਂ ਨੰਗਿਆਂ ਕਰ ਕਰਕੇ ਉਹਨਾਂ ਦੀ ਇੱਜ਼ਤਾਂ ਲੁੱਟੀਆਂ। ਉਹ ਉਹਨਾਂ ਲੋਕਾਂ ਦੀ ਵਜ੍ਹਾ ਕਰਕੇ ਹੀ ਉਹਨਾਂ ਬੇਕਸੂਰ ਲੋਕਾਂ ਨੂੰ ਭੁਗਤਣਾ ਪਿਆ ਸੀ। ਤੇ ਜਿਨ੍ਹਾਂ ਨੇ ਇਹ ਅੱਗ ਲਾਈ ਸੀਗੀ, ਉਹ ਤੇ ਅੱਜ ਪੂਰੀਆਂ ਐਸ਼ੋ ਆਰਾਮ ਦੀਆਂ ਜ਼ਿੰਦਗੀਆਂ ਜੀਣ ਡਏ ਆ ਤੇ ਮਾਰੇ ਗਏ ਵਿਚਾਰੇ ਬੇਕਸੂਰ। ਸੋ ਇਸ ਲਈ ਇਹ ਸਲਾਹ ਆ ਕਿ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਬੜਾ ਅੱਜ ਕੱਲ੍ਹ ਕੋਈ ਵੀ ਚੀਜ਼ ਦੀ ਜਾਂਚ ਕਰਨੀ ਹੋਵੇ ਨਾ, ਤੇ ਕੋਈ ਐਡਾ ਵੱਡਾ ਕੰਮ ਨਹੀਂ ਗਾ ਕਿ christian ਗੁੰਮਰਾਹ ਕਰ ਰਹੇ ਤੇ ਇਹ ਸਿੱਧ ਨਾ ਹੋ ਸਕਦਾ ਹੋਵੇ, christian ਜ਼ੋਰ ਜ਼ਬਰਦਸਤੀ ਕਰ ਰਹੇ ਸਿੱਧ ਨਾ ਹੋ ਸਕਦਾ ਹੋਵੇ, christian ਲਾਲਚ ਦੇ ਰਹੇ ਸਿੱਧ ਨਾ ਹੋ ਸਕਦਾ ਹੋਵੇ। ਇੰਟੈਲੀਜੈਂਸੀਆਂ ਇੰਨੀਆਂ ਹੈਗੀਆਂ ਜਿਹੜੀਆਂ ਰੂੜੀ ਦੇ ਢੇਰ ਦੇ ਵਿੱਚੋਂ ਸੂਈ ਲੱਭ ਲੈਂਦੇ ਆ, ਪਰ ਅੱਜ ਤੱਕ ਦੇਸ਼ ਆਜ਼ਾਦ ਹੋਏ ਨੂੰ 80 ਸਾਲ ਦਾ ਸਮਾਂ ਹੋਣ ਲੱਗਾ ਤੇ ਅੱਜ ਤੱਕ ਕੋਈ ਦੇਸ਼ ਦੀ ਇੰਟੈਲੀਜੈਂਸੀ ਨਹੀਂ ਸਿੱਧ ਕਰ ਸਕੀ ਕਿ ਕਿਤਿਓਂ ਵਿਦੇਸ਼ੋਂ ਕੋਈ christian ਨੂੰ ਫੰਡ, ਕੋਈ ਸਹਾਇਤਾ ਆਉਂਦੀ ਹੋਵੇ। ਕ੍ਰਿਸਚਨਾਂ ਦਾ ਤੇ ਪਿੰਡਾਂ ਥਾਵਾਂ 'ਚ ਹਾਲ ਇੱਦਾਂ ਦਾ, ਸਵੇਰ ਦੀ ਰੋਟੀ ਖਾਂਦੇ ਸ਼ਾਮ ਦਾ ਪਤਾ ਨਹੀਂ ਹੁੰਦਾ, ਤਾਂ ਵੀ ਖੁਦਾ ਦੇ ਵਿੱਚ ਉਹ ਪੂਰੀ ਗੈਰਤ ਦੇ ਨਾਲ ਜਿਉਂਦੇ। ਤੁਸੀਂ ਕਹਿਣ ਦੇ ਵੀ ਲਾਲਚ ਦੇ ਨਾਲ 25-25 ਲੱਖ ਰੁਪਈਆ ਜੇ ਇੱਕ ਪਿਓ ਦਾ ਹੈਗਾ ਨਾ, ਤੂੰ ਤੇਜਸਵੀ ਮਿਨਹਾਸ, ਤੇ ਇਸ ਚੀਜ਼ ਨੂੰ ਸਿੱਧ ਕਰੀਂ, ਤੇ ਜੇ ਤੂੰ ਸਿੱਧ ਕਰੇ ਤੇ ਇਕਬਾਲ ਗਿੱਲ ਆਪਣੇ ਕੋਲੋਂ ਤੈਨੂੰ 25 ਲੱਖ ਰੁਪਈਆ ਦਊਗਾ। ਜੇ ਤੂੰ ਇਸ ਚੀਜ਼ ਨੂੰ ਸਿੱਧ ਕਰ ਦੇਵੇਂ ਕਿ 25 ਲੱਖ ਰੁਪਈਆ ਦੇ ਕੇ ਕਿਸੇ ਨੂੰ christian, ਤੂੰ ਤਾਂ ਕਹਿੰਦਾ 2 ਲੱਖ ਰੁਪਈਆ ਵਾਪਸ ਆਉਣਾ ਦੇਵਾਂਗੇ, ਮੈਂ ਤੈਨੂੰ 25 ਲੱਖ ਰੁਪਈਆ ਦਊਂਗਾ ਜਿਹੜਾ ਤੂੰ ਦੋਸ਼ ਲਾਉਣਾ ਨਾ। ਅਗਰ ਤੂੰ ਸਿੱਧ ਕਰ ਸਕੇ ਕਦੇ ਵੀ, ਜਿੰਨਾ ਸਮਾਂ ਮੰਗੇ ਲੈ ਲਾ, ਜਿੰਨੀ ਤੂੰ ਸਰਕਾਰੀ ਜੰਤਰ ਮੰਤਰ ਦੀ ਸਹਾਇਤਾ ਲੈਣੀ ਲੈ ਲਾ, ਅਗਰ ਤੂੰ ਇੱਕ ਬਾਪ ਦਾ ਹੈਗਾ ਤੇ ਇਸ ਇਲਜ਼ਾਮ ਨੂੰ ਸਿੱਧ ਕਰ ਦੇਈਂ, ਕਿਹੜਾ christian ਜਿਹੜਾ ਆਟੇ ਦੀ ਬੋਰੀ ਪਿੱਛੇ ਬਣਿਆ ਈ ਤੇ ਕਿਹੜਾ christian 25 ਲੱਖ ਰੁਪਏ ਲੈ ਕੇ ਬਣਿਆ ਈ। ਤੇ ਤੇਰੇ ਇਹ ਬੇਬੁਨਿਆਦ ਦੋਸ਼ਾਂ ਦੇ ਕਰਕੇ ਤੇਰੇ ਉੱਤੇ ਕਾਰਵਾਈ ਵੀ ਕਰਵਾਵਾਂਗੇ ਔਰ ਤੈਨੂੰ ਸਿੱਧਿਆਂ ਵੀ ਕਰਾਂਗੇ, ਪਰ ਕਾਨੂੰਨ ਦੇ ਵਿੱਚ ਰਹਿ ਕੇ, ਤੇਰੇ ਵਾਂਗੂ ਹੱਥੀਂ ਪੈ ਕੇ ਨਹੀਂ, ਜਿੱਦਾਂ ਤੁਸੀਂ ਲੋਕ ਕਰਦੇ ਹੋ ਉੱਦਾਂ ਨਹੀਂ, ਬਲਕਿ ਪੂਰਾ ਕਾਨੂੰਨੀ ਤਰੀਕੇ ਤੇ ਤੈਨੂੰ ਪੂਰਾ ਘੜੀਸਾਂਗੇ ਵੀ ਤਾਂ ਕਿ ਤੇਰੀ ਅੱਗੇ ਤੋਂ ਇਹ ਜੁਰਤ ਨਾ ਪਵੇ ਕਿ ਤੂੰ christian ਸਮਾਜ ਨੂੰ ਕਵੇਂ ਵੀ ਤੁਸੀਂ ਆਟੇ ਦੀ ਬੋਰੀ ਪਿੱਛੇ ਵਿਕਣ ਵਾਲੇ ਲੋਕ ਹੋ ਜਾਂ 25-25 ਲੱਖ ਰੁਪਈਆ ਤੁਹਾਨੂੰ ਦੇ ਕੇ christian ਬਣਾਇਆ ਗਿਆ ਹੈ। ਸੋ ਅੱਜ ਦੇ ਲਈ ਇੰਨਾ ਕਾਫੀ ਹੈ। ਅੱਗਿਓਂ ਜਦੋਂ ਤੂੰ ਕੋਈ ਨਵੀਂ ਗੱਲ ਲਿਆਵੇਂਗਾ ਤੇ ਫਿਰ ਤੈਨੂੰ ਪੂਰਾ ਪੂਰਾ ਜਵਾਬ ਵੀ ਦੇਵਾਂਗੇ ਤੇ ਨਾਲ ਤੇਰੇ ਉੱਤੇ ਕਾਨੂੰਨੀ ਕਾਰਵਾਈ ਵੀ ਪੂਰੀ ਪੂਰੀ ਠੋਕ ਵਜਾ ਕੇ ਕਰਾਵਾਂਗੇ। ਸੋ masih ਲੋਕੋ, ਗੈਰਤ ਚ ਆਓ, ਇਹੋ ਜਿਹੇ ਲੋਕਾਂ ਤੋਂ ਝਿਜਕਣ ਦੀ ਲੋੜ ਨਹੀਂ।
ਕਿਉਂਕਿ ਉਹ ਇੱਕ ਕਹਾਵਤ ਆ, ਕਹਿੰਦੇ ਵੀ ਹਾਥੀ ਲੰਘ ਜਾਂਦਾ ਤੇ ਕੁੱਤੇ ਭੌਂਕਦੇ ਰਹਿੰਦੇ ਆ। ਸੋ ਜਿਹੜੇ ਭੌਂਕਣ ਵਾਲੇ, ਇਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ ਗੀ। ਕੋਈ ਮਾਈ ਦਾ ਲਾਲ ਅੱਜ ਤੱਕ ਨਾ ਪੈਦਾ ਹੋਇਆ ਤੇ ਨਾ ਹੋਣਾ ਹੈ ਜਿਹੜਾ ਇਹ ਜਿਹੜੇ ਦੋਸ਼ ਲਾਉਂਦੇ ਇਹਨਾਂ ਨੂੰ ਕਦੇ ਸਿੱਧ ਕਰ ਸਕਣ, ਕਿਉਂਕਿ ਮਸੀਹਤ ਸੱਚਾਈ ਦੇ ਉੱਤੇ ਖੜੀ ਹੈ। ਇਸ ਕਰਕੇ ਦੁਨੀਆ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਫੈਲੇ ਹੋਏ ਲੋਕ ਆ ਔਰ ਦੁਨੀਆ ਦੀ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਆ। ਇਸੇ ਲਈ ਹੈ ਕਿਉਂਕਿ ਇੱਧਰ ਸੱਚ ਹੈ ਤੇ ਜਿਹੜਾ ਸੱਚ ਤੇ ਖੜਾ ਉਹਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਸਾਰਿਆਂ ਨੂੰ ਜੈ masih ਕੀ।